ਤੁਸੀਂ ਘੜੰਮ ਚੌਧਰੀ ਬਣ ਕੇ ਆਓਗੇ, ਤੁਹਾਨੂੰ ਨਿਰੋਲ ਮਜ਼ਹਬੀ ਸਿੱਖ ਟੱਕਰਾਂਗੇ ਅੱਗੇ ਹੋ ਕੇ। ਤੁਹਾਡੀ ਹੁਣ ਧੌਣ ਚੋਂ ਕਿੱਲਾ ਇਦਾਂ ਕੱਢਣਾ, ਜਿਹਨੇ ਕੋਈ ਭਾਜੀ ਪਾਈ ਹੈ ਫਿਰ ਮੋੜਨੀ ਤਾਂ ਬਣਦੀ ਸਾਡੀ ਨਾ। ਜਾਤ ਹੰਕਾਰੀ ਨੇ ਮਜ਼ਹਬੀ ਸਿੱਖ ਪਰਿਵਾਰ ਨੂੰ ਜਾਤੀ ਸੂਚਕ ਸ਼ਬਦ ਬੋਲੇ ਨੇ। ਜੇ ਗਾਲਾਂ ਕੱਢਣ ਦੀ ਹਿੰਮਤ ਰੱਖਦੇ ਹੋ ਨਾ ਮਜ਼ਹਬੀ ਸਿੱਖਾਂ ਨੂੰ, ਤੇ ਫਿਰ ਉਹਨਾਂ ਦਾ ਸਾਹਮਣਾ ਕਰਨ ਦੀ ਹਿੰਮਤ ਵੀ ਰੱਖਿਆ ਕਰੋ। ਲੱਭ ਲੱਭ ਹੋਣਾ ਉਹਨਾਂ ਦੇ ਘਰਾਂ ਜਾ ਕੇ ਉਹਨਾਂ ਨੂੰ ਗਿੱਚੀਓਂ ਫੜਨਾ ਵੀ ਭੌਂਕਣ ਜੋਗੇ ਤੁਸੀਂ, ਇੱਧਰ ਆਓ ਸਾਹਮਣੇ। ਮਜ਼ਹਬੀ ਸਿੱਖ ਸਮਾਜ ਹੁਣ ਸਮਾਜ ਜਿਹੜਾ ਵਾ ਉਹ ਹੁਣ ਘਰਾਂ ਚੋਂ ਨਿਕਲ ਗਿਆ ਬਾਹਰ ਤੁਹਾਨੂੰ ਜਵਾਬ ਦੇਣ ਲਈ। ਆਪ ਤੁਸੀਂ ਦਾੜੀਆਂ ਬਣਾ ਲੀਆਂ, ਸਿਰਾਂ ਤੋਂ ਪੱਗਾਂ ਲਾਤੀਆਂ ਤੇ ਸਾਡਾ ਵੀ ਮਨੋਂ ਮਲ ਸੁੱਟਣ ਦੀ ਕੋਸ਼ਿਸ਼ ਕਰਦੇ ਹੋ ਤੁਸੀਂ। ਕੋਈ ਗੱਲ ਨਹੀਂ, ਕਰਦੇ ਹਾਂ ਇਲਾਜ ਤੁਹਾਡਾ, ਮਿਲਦੇ ਹਾਂ ਤੁਹਾਨੂੰ। ਜਾਗਦੇ ਰਹੋ ਤੇ ਇਹਨਾਂ ਲੋਕਾਂ ਨੂੰ ਇਦਾਂ ਜਵਾਬ ਦਿੰਦੇ ਰਹੋ ਹੁਣ।
ਇਹਨੂੰ ਕਹਿ ਵੀ ਤੂੰ ਵੀ ਚੂੜਾ ਐ ਤੇ ਮੈਂ ਵੀ ਚੂੜਾ, ਤੂੰ ਕਹਿ ਜੱਟ ਰੱਬ ਗੱਲ ਹੈ, ਚੂੜੇ ਨੂੰ ਚੂੜਾ ਕਹਿ।
ਸਾਬਿਆ ਜ਼ਬਾਨ ਨਾਲ ਕੂ ਤੈਨੂੰ ਮੈਂ ਦੱਸਾਂ।
ਜ਼ਬਾਨ ਨਾਲ ਮੈਂ ਕੂੰਡਿਆ ਵੀ ਜਿੱਥੇ ਭੱਜਣੇ ਭੱਜ ਲਾ, ਪਿਓ ਦਾ ਪੁੱਤ ਤੇ ਬਾਹਰ ਆ।
ਰਾਜਾ ਸਾਂਸੀ ਰਾਮ ਤੀਰਥ ਰੋਡ ਤੇ ਇੱਕ ਪਿੰਡ ਪੈਂਦਾ ਸਰੰਗੜਾ, ਕਿ ਉੱਥੋਂ ਦੇ ਇੱਕ ਜਾਤ ਹੰਕਾਰੀ ਨੇ ਮਜ਼ਹਬੀ ਸਿੱਖ ਪਰਿਵਾਰ ਨੂੰ ਜਾਤੀ ਸੂਚਕ ਸ਼ਬਦ ਬੋਲੇ ਨੇ। ਬੇਸ਼ੱਕ ਉਸ ਵੀਰ ਦੇ ਨਾਲ ਮੇਰੀ ਗੱਲ ਹੋ ਤੇ ਗਈ ਸੀ, ਉਹ ਜਾਤ ਹੰਕਾਰੀ ਦੇ ਨਾਲ, ਤੇ ਉਹ ਆਪਣੇ ਬਚਾਅ ਲਈ ਹੁਣ ਜਿਹੜੀਆਂ ਵਾ ਇੱਧਰ ਉੱਧਰ ਦੀਆਂ ਕਹਾਣੀਆਂ ਬਣਾ ਰਿਹਾ ਵਾ ਕਿ ਇਹ ਫੋਟੋ ਮੇਰੀ ਲਾਈ ਗਈ ਹੈ, ਆਵਾਜ਼ ਮੇਰੀ ਨਹੀਂ ਹੈ। ਤੇ ਮੈਂ ਉਹਨੂੰ ਕਿਹਾ ਕਿ ਮਿੱਤਰਾ, ਤੂੰ ਨਵਾਂ ਨਵਾਂ ਸਰਪੰਚ ਬਣਿਆ, ਲੇਕਿਨ ਇਹ ਟ੍ਰਿਕ ਬੜੇ ਪੁਰਾਣੇ ਆ। ਜੇ ਗਾਲਾਂ ਕੱਢਣ ਦੀ ਹਿੰਮਤ ਰੱਖਦੇ ਹੋ ਨਾ ਮਜ਼ਹਬੀ ਸਿੱਖਾਂ ਨੂੰ, ਤੇ ਫਿਰ ਉਹਨਾਂ ਦਾ ਸਾਹਮਣਾ ਕਰਨ ਦੀ ਹਿੰਮਤ ਵੀ ਰੱਖਿਆ ਕਰੋ। ਇਹ ਕਮੈਂਟਾਂ ਤੱਕ ਭੌਂਕਣ ਜੋਗੇ ਨਹੀਂ ਤੁਸੀਂ ਹੈਗੇ ਵੀ ਅਸੀਂ ਤੇ ਹੁਣ ਜਿਹੜੇ ਵੀ ਕਮੈਂਟ ਕਰੇਗੇ ਅਸੀਂ ਤੇ ਲੱਭ ਲੱਭ ਹੋਣਾ ਉਹਨਾਂ ਦੇ ਘਰਾਂ ਜਾ ਕੇ ਉਹਨਾਂ ਨੂੰ ਗਿੱਚੀਓਂ ਫੜਨਾ ਵੀ ਭੌਂਕਣ ਜੋਗੇ ਤੁਸੀਂ, ਇੱਧਰ ਆਓ ਸਾਹਮਣੇ। ਮਜ਼ਹਬੀ ਸਿੱਖ ਸਮਾਜ ਹੁਣ ਸਮਾਜ ਜਿਹੜਾ ਵਾ ਉਹ ਹੁਣ ਘਰਾਂ ਚੋਂ ਨਿਕਲ ਗਿਆ ਬਾਹਰ ਤੁਹਾਨੂੰ ਜਵਾਬ ਦੇਣ ਲਈ। ਸੋ ਅੱਜ ਆ ਰਹੇ ਆ ਉਹਨਾਂ ਦੇ ਪਿੰਡ। ਹਾਲਾਂਕਿ ਚਲੋ ਪਿੰਡ ਵਾਸੀਆਂ ਦਾ ਕੋਈ ਕਸੂਰ ਨਹੀਂ, ਸਾਰਾ ਸਮਾਜ ਕਦੇ ਮਾੜਾ ਨਹੀਂ ਹੁੰਦਾ, ਲੇਕਿਨ ਜਿੰਨੇ ਜੋ ਗਲਤੀ ਕੀਤੀ ਆ ਉਹਨੂੰ ਦੀ ਸਜ਼ਾ ਤੇ ਮਿਲਣੀ ਚਾਹੀਦੀ ਹੈ ਨਾ। ਉਹਦੇ ਤੇ ਰਾਤ ਦੀ ਵੈਸੇ ਤੇ ਪਰਚਾ ਦਰਜ ਹੋ ਗਿਆ, ਲੇਕਿਨ ਮੈਨੂੰ ਬਹੁਤ ਫੋਨ ਆ ਰਹੇ ਸੀ। ਜੇ ਮੈਂ ਆਵਾਜ਼ ਚੱਕੀ ਸੀ ਇਹ ਤਾਂ ਉਹਦੇ ਨਾਲ ਗੱਲ ਹੋਈ ਸੀ ਮੇਰੀ, ਤਾਂ ਮੈਨੂੰ ਕਿਹਾ, ਮੈਂ ਕਿਹਾ ਮਿੱਤਰ ਆ ਰਹੇ ਹਾਂ ਆਪਾਂ। ਸੋ ਅੱਜ ਸਮਾਜ ਦੀਆਂ ਸਾਰੀਆਂ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਵਾਲਮੀਕ ਸਮਾਜ ਦੇ ਜਥੇਬੰਦੀਆਂ, ਰੰਗਰੇਟਾ ਸਮਾਜ ਦੇ ਜਥੇਬੰਦੀਆਂ ਸਾਰੀਆਂ ਅੱਜ ਜਿਹੜੀਆਂ ਵਾ ਉਹਦੇ ਪਿੰਡ ਜਾ ਰਹੀਆਂ ਨੇ। ਮਿਲੇਗਾ ਚੰਗੀ ਗੱਲ ਆ, ਮੈਨੂੰ ਲੱਗਦਾ ਨਹੀਂ ਆ ਕਿ ਉਹ ਮਿਲੇ, ਪਰ ਬਾਕੀ ਹੋ ਸਕਦਾ ਵਾ ਕਿ ਉਹ ਸਾਹਮਣੇ ਆਵੇ। ਪੁੱਛਾਂਗੇ ਉਹਨੂੰ ਵੀ ਦੱਸ ਵੀ ਤੂੰ ਗਾਲਾਂ ਕੱਢੀਆਂ ਤੇ ਕਿਸ ਭਾਵ ਤੇ ਕੱਢੀਆਂ, ਤੇ ਮਜ਼ਹਬੀ ਸਿੱਖ ਸਮਾਜ ਨੂੰ ਕਹਿੰਦਾ ਜੁੱਤੀ ਹੈ, ਇਹ ਪੈਰਾਂ ਦੀ ਜੁੱਤੀ ਹੁੰਦੇ ਆ। ਇਹ ਤੁਹਾਡੀ ਹੁਣ ਧੌਣ ਚੋਂ ਕਿੱਲਾ ਇਦਾਂ ਕੱਢਣਾ। ਤੁਸੀਂ ਸਿੱਖ ਨਹੀਂ ਸਾਨੂੰ ਸਮਝਦੇ ਤੁਸੀਂ ਨਾ ਗੁਰੂ ਦੇ। ਆਪ ਤੁਸੀਂ ਦਾੜੀਆਂ ਬਣਾ ਲੀਆਂ, ਸਿਰਾਂ ਤੋਂ ਪੱਗਾਂ ਲਾਤੀਆਂ ਤੇ ਸਾਡਾ ਵੀ ਮਨੋਂ ਮਲ ਸੁੱਟਣ ਦੀ ਕੋਸ਼ਿਸ਼ ਕਰਦੇ ਹੋ ਤੁਸੀਂ। ਕੋਈ ਗੱਲ ਨਹੀਂ, ਕਰਦੇ ਹਾਂ ਇਲਾਜ ਤੁਹਾਡਾ, ਮਿਲਦੇ ਹਾਂ ਤੁਹਾਨੂੰ। ਜਾਗਦੇ ਰਹੋ ਤੇ ਇਹਨਾਂ ਲੋਕਾਂ ਨੂੰ ਇਦਾਂ ਜਵਾਬ ਦਿੰਦੇ ਰਹੋ ਹੁਣ। ਹਾਂ, ਮੈਂ ਜਾਤ ਪਾਤ ਦੇ ਰੌਲੇ ਤੋਂ ਬੜਾ ਦੂਰ ਆ, ਪਰ ਜਦੋਂ ਕੋਈ ਜਾਤ ਪਾਤ ਦੀ ਗੱਲ ਕਰਦਾ ਨਾ, ਖਾਸ ਕਰਕੇ ਜੇ ਤੁਹਾਨੂੰ ਆਪਣੀ ਜਾਤ ਨੂੰ ਅੱਗੇ ਲਾਉਣ ਦਾ ਪੂਰਾ ਅਧਿਕਾਰ ਆ, ਤੇ ਅਧਿਕਾਰ ਸਾਨੂੰ ਵੀ ਸੱਜਣਾ।
ਇਸ ਕਰਕੇ ਤੁਸੀਂ ਘੜੰਮ ਚੌਧਰੀ ਬਣ ਕੇ ਆਓਗੇ, ਤੁਹਾਨੂੰ ਨਰੋਲ ਮਜਬੀ ਸਿੱਖ ਟੱਕਰਾਂਗੇ ਅੱਗੇ ਹੋ ਕੇ, ਠੀਕ ਹੈ? ਇਸ ਕਰਕੇ ਅਹ, ਹੁਣ ਜ- ਜਿੰਨੇ ਕੋਈ ਭਾਜੀ ਪਾਈਏ, ਫਿਰ ਮੋੜਨੀ ਤਾਂ ਬਣਦੀ ਸਾਡੀ ਨਾ। ਸੋ ਜਾ ਰਹੇ ਹਾਂ ਆਪਾਂ ਤੇ ਇਸੇ ਤਰ੍ਹਾਂ ਹੀ ਜੇ ਕੋਈ ਮਤਲਬ ਗਾਂਹ ਵੀ ਕੋਈ ਕਰੇਗਾ ਸਾਡੇ ਨਾਲ, ਤੇ ਉਹਨੂੰ ਵੀ ਇਦਾਂ ਦਾ ਜਵਾਬ ਜਿਹੜਾ ਦਿੱਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।